ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਚੱਲੇ ਆਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ ਲੈਣ ਤੇ ਬਜੀਦਪੁਰ, ਕਿਉਂਕਿ ਭੰਗਾਲੀ ਪਿੰਡ ਤੋਂ ਉਹਨਾਂ ਨੇ ਲੈ ਕੇ ਆਉਣਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਆਪਣੇ ਪਿੰਡ ਹੈਗੀ ਪਾਲਕੀ ਸਾਹਿਬ ਤੇ ਪਾਲਕੀ ਸਾਹਿਬ ਵਾਲੀ ਜਿਹੜੀ ਮੈਂ ਲੈ ਕੇ ਜਾਣੀ ਆ। ਮੋਟਰਸਾਈਕਲ ਕਰ ਲਿਆ ਸਟਾਰਟ ਤੇ ਆਪਾਂ ਚੱਲਾਂਗੇ ਗੁਰਦੁਆਰਾ ਸਾਹਿਬ, ਕਿਉਂ ਗੁਰਦੁਆਰਾ ਸਾਹਿਬ ਤੋਂ ਪਾਲਕੀ ਸਾਹਿਬ ਲੈ ਕੇ ਜਾਵਾਂਗੇ। ਤੇ ਪਹਿਲਾਂ ਇਹਨੂੰ ਕਰਦੇ ਗਰਮ ਮੋਟਰਸਾਈਕਲ ਨੂੰ ਤੇ ਫਿਰ ਚੱਲਦੇ ਆਂ। ਬੱਦਲਵਾਈ ਵੀ ਜਿਹੜੀ ਬਹੁਤ ਬਣੀ ਪਈ ਆ ਤੇ ਮੌਸਮ ਜਿਹੜਾ ਠੰਡਾ ਹੋ ਸਕਦਾ ਅੱਜ ਮੀਂਹ ਆ ਜੇ, ਕਿਉਂਕਿ ਮੀਂਹ ਨੂੰ ਆਪਣਾ ਪਿੰਡ ਜਿਹੜਾ ਤਰਸਿਆ ਪਿਆ ਵਾ। ਕੱਲ੍ਹ ਵੀ ਜੱਗ ਕੀਤੇ ਸੀ ਤੇ ਅੱਜ ਵੀ ਜੱਗ ਆ ਪੂੜਿਆਂ ਦਾ, ਮਾਲ ਪੂੜਿਆਂ ਦਾ। ਆਹ ਹੈਗਾ ਗੁਰਦੁਆਰਾ ਸਾਡੇ ਪਿੰਡ ਦਾ। ਸੰਧੂ ਸਾਹਿਬ ਕਿਵੇਂ ਆ? ਆਹ ਪਾਲਕੀ ਸਾਹਿਬ ਆਪਣੇ ਪਿੰਡ ਦੀ ਤਿਆਰ ਕੀਤੀ ਹੋਈ ਆ। ਇਹ ਬਾਈ ਉਹ ਕਰਾਈ ਆ ਪਿਕਅਪ, ਮਹਿੰਦਰਾ ਪਿਕਅਪ ਦੀ? ਇਹ ਮਹਿੰਦਰਾ ਪਿਕਅਪ ਦੀ ਤਿਆਰ ਕੀਤੀ ਆ ਗੁਰਦੁਆਰਾ ਵਾਸਤੇ ਸਪੈਸ਼ਲ, ਤੇ ਕਿਉਂਕਿ ਨਗਰ ਕੀਰਤਨ ਜਾਂ ਹੋਰ ਕੋਈ ਪ੍ਰੋਗਰਾਮ ਹੁੰਦਾ ਤਾਂ ਬਹੁਤ ਸੋਹਣੀ ਬਣਾਈ, ਤਿਆਰ ਕਰਵਾਈ ਹੋਈ ਆ ਗੱਡੀ। ਅੰਦਰੋਂ ਪਾਲਕੀ ਸਾਹਿਬ ਐਵੇਂ ਤਿਆਰ ਕੀਤੀ ਹੋਈ ਆ ਤੇ ਇੱਥੇ ਗੁਰੂ ਸਾਹਿਬ ਤੇ ਇਹ ਜਿਹੜਾ ਡਰਾਈਵਰ ਦਾ ਇੱਧਰਲੇ ਪਾਸੇ ਕੈਬਨ ਆ, ਪੱਖੇ ਲੱਗੇ ਹੋਏ ਆ। ਗੁਰਦੁਆਰਾ ਸਾਹਿਬ ਤੋਂ ਆਪਾਂ ਚੱਲ ਪਏ ਆ ਪਿੰਡ ਭੰਗਾਲੀ, ਵੱਡੀ ਭੰਗਾਲੀ ਆ ਕਿ ਛੋਟੀ ਭੰਗਾਲੀ। ਇਹ ਭੰਗਾਲੀ ਹੈਗੀ ਆ ਨਰੈਣਗੜ੍ਹ ਕੋਲੇ। ਆਹ ਹੈਗਾ ਟੂਲ ਆਪਣੇ ਪਿੰਡ ਦਾ, ਇੱਥੋਂ ਆਪਾਂ ਜਾਵਾਂਗੇ ਤਲਵੰਡੀ ਭਾਈ। ਆਪਾਂ ਆ ਗਏ ਆ ਸਲਹਾਣੀ ਪਿੰਡ, ਇੱਥੋਂ ਅਗਲਾ ਪਿੰਡ ਹੀ ਜਿਹੜਾ ਹੈਗਾ ਨਰੈਣਗੜ੍ਹ ਭੰਗਾਲੀ ਆ ਤੇ 3 ਕੁ ਕਿਲੋਮੀਟਰ ਇੱਥੋਂ ਦੂਰ ਆ। ਤੇ ਆਹ ਹੈਗੀ ਸਲਿਆਣੀ ਪਿੰਡ ਦੀ ਫਿਰਨੀ। ਭੰਗਾਲੀ ਪਹੁੰਚ ਗਏ ਆਪਾਂ ਤੇ ਆਹ ਹੈਗਾ ਗੁਰਦੁਆਰਾ ਸਾਹਿਬ, ਸਾਹਮਣੇ ਨਿਸ਼ਾਨ ਸਾਹਿਬ ਲੱਗਾ ਹੋਇਆ ਵਾ। ਆ ਗੁਰਦੁਆਰਾ ਸਾਹਿਬ ਪਹੁੰਚ ਗਏ ਆ, ਇੱਥੇ ਲੈ ਕੇ ਆਉਣੇ ਆ ਗੁਰੂ ਸਾਹਿਬ ਦੇ ਸਰੂਪ। ਮੰਜੀ ਸਾਹਿਬ, ਘੜਿਆਲ, ਚੌਰ ਸਾਹਿਬ ਤੇ ਬਾਕੀ ਜਿਹੜਾ ਸਮਾਨ ਕੇਰਾ ਅਸੀਂ ਇੱਥੋਂ ਹੀ ਲੈ ਕੇ ਜਾਵਾਂਗੇ ਗੁਰਦੁਆਰਾ ਸਾਹਿਬ ਤੋਂ। ਗੁਰਦੁਆਰਾ ਸਾਹਿਬ ਤੋਂ ਚਾਲੇ ਪਾਤੇ ਸੀਗੇ ਤੇ ਨਾਲ ਜਿੰਨੇ ਵੀ ਕਮੇਟੀ ਮੈਂਬਰ ਆ ਉਹ ਨਾਲ ਆ ਗਏ ਆ। ਤੇ ਠੇਠਰ ਕਲਾਂ ਤੇ ਇੱਥੋਂ ਘੱਲ ਖੁਰਦ ਤੇ ਫੇਰ ਸਿੱਧਾ ਆਪਣਾ ਬਜੀਦਪੁਰ ਜਾਵਾਂਗੇ। ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਪਹਿਲਾਂ ਮੱਥਾ ਟੇਕਾਂਗੇ।
ਇਸ ਗੁਰਦੁਆਰਾ ਦਾ ਇਤਿਹਾਸ ਗਵਾਹ ਹੈ ਕਿ ਪਿਛਲੇ ਜਨਮ 'ਚ ਇੱਕ ਜੱਟ ਨੇ ਬਾਣੀਏ ਕੋਲੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਜਾਮਣ ਪਾ ਕੇ ਜਿਹੜਾ ਕਰਜ਼ਾ ਲਿਆ ਸੀਗਾ ਤੇ ਉਹ ਜਿਹੜਾ ਕਰਜ਼ਾ ਵਾਪਸ ਨਹੀਂ ਕੀਤਾ ਸੀ। ਅਗਲੇ ਜਨਮ ਦੇ ਵਿੱਚ ਜਿਹੜਾ ਜੱਟ ਮਰ ਕੇ ਤਿੱਤਰ ਬਣਿਆ ਸੀ ਤੇ ਬਾਣੀਆ ਜਿਹੜਾ ਮਰ ਕੇ ਬਾਜ ਬਣਿਆ ਸੀਗਾ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਹੱਥਾਂ ਨਾਲ ਜਿਹੜਾ ਤਿੱਤਰ ਨੂੰ ਬਾਜ ਕੋਲੋਂ ਮਰਵਾ ਕੇ ਜਿਹੜਾ ਆਪਣਾ ਜਾਮਣ ਤਾਰਿਆ ਸੀਗਾ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਵੀ ਜਿਹੜਾ ਜਾਮਣੀ ਸਾਹਿਬ ਪਿਆ ਵਾ। ਤੇ ਇੱਥੇ ਇੱਕ ਸਰੋਵਰ ਬਣਿਆ ਹੋਇਆ ਵਾ ਤੇ ਨਾਲ ਹੀ ਇੱਧਰਲੇ ਪਾਸੇ ਦਰਬਾਰ ਹਾਲ ਬਣਾਇਆ ਹੋਇਆ ਵਾ, ਜਿੱਥੇ ਦੀਵਾਨ ਲੱਗਦੇ ਨੇ ਤੇ ਇਹ ਵੀ ਜਿਹੜੇ ਹੁਣ ਹੀ ਬਣੇ ਨੇ। ਤੇ ਇੱਧਰਲੇ ਪਾਸੇ ਆਹ ਹੈਗਾ ਦਰਬਾਰ ਸਾਹਿਬ ਤੇ ਆਹ ਸਾਹਮਣੇ ਹੈਗੀ ਆ ਜਿਹੜਾ ਡਿਉਢੀ ਸਾਹਿਬ, ਜਿਹੜਾ ਮੇਨ ਗੇਟ ਆ ਗੁਰਦੁਆਰਾ ਸਾਹਿਬ ਦਾ। ਆਹ ਉਹ ਇਤਿਹਾਸਕ ਜੰਡ ਆ ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਜਿਹੜਾ ਘੋੜਾ ਬੰਨ੍ਹਿਆ ਸੀਗਾ ਤੇ ਅੱਜ ਵੀ ਮੌਜੂਦ ਆ ਆਹ ਜੰਡ। ਲੈ ਹੁਣ ਗੁਰੂ ਸਾਹਿਬ ਲੈ ਕੇ ਆਵਾਂਗੇ ਜੀ ਤੇ ਤਿਆਰੀ ਕਰਨ ਲੱਗ ਪਏ ਸਾਡੇ। ਇੱਥੇ ਹੀ ਆਪਾਂ ਫਿਰ ਹੈ ਨਾ ਗੁਰੂ ਸਾਹਿਬ ਇੱਥੇ ਕਰਾਂਗੇ ਬਿਰਾਜਮਾਨ ਜੀ। ਠੀਕ ਆ। ਗੁਰੂ ਸਾਹਿਬ ਆ ਗਏ ਆ ਬਿਰਾਜਮਾਨ ਹੋਣ ਵਾਸਤੇ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗੁਰੂ ਸਾਹਿਬ ਜਿਹੜਾ ਭੰਗਾਲੀ ਪਿੰਡ ਪਹੁੰਚ ਚੁੱਕੇ ਨੇ ਤੇ ਹੁਣ ਸੱਚਖੰਡ ਵਿੱਚ ਜਿਹੜਾ ਜਾਣਗੇ ਤੇ ਇੱਧਰਲੇ ਪਾਸੇ ਮੰਨ ਲਓ ਜਿਹੜੇ ਆਪਣੇ ਸੇਵਾਦਾਰ ਆ ਉਹ ਤਿਆਰੀ ਕਰ ਰਹੇ ਨੇ। ਤੇ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਸੱਚਖੰਡ ਤੇ ਬਾਕੀ ਸੰਗਤ ਵੀ ਅੰਦਰ ਜਿਹੜੀ ਹੈਗੀ ਆ।
ਸਤਿਨਾਮ ਵਾਹਿਗੁਰੂ।
ਸੱਚਖੰਡ ਵਿਖੇ ਗੁਰੂ ਸਾਹਿਬ ਜਿਹੜੇ ਪਹੁੰਚ ਚੁੱਕੇ ਸੀਗੇ ਤੇ ਹੁਣ ਭੰਗਾਲੀ ਪਿੰਡ ਤੋਂ ਆਪਾਂ ਚੱਲੇ ਆਂ ਪਿੰਡ ਵਾਪਸ ਕੋਟ ਕਰੋੜ ਕਲਾਂ। ਸੋ ਅੱਜ ਦੀ ਸੇਵਾ ਗੁਰੂ ਸਾਹਿਬ ਜਿਹੜੇ ਮਨਜ਼ੂਰ ਕਰਨ ਤੇ ਅੱਗੇ ਵਾਸਤੇ ਵੀ ਜਿਹੜੀ ਆਪਦੀ ਸੇਵਾ ਲੈਂਦੇ ਰਹਿਣ, ਪਰਮਾਤਮਾ ਕਿਰਪਾ ਕਰਨ। ਸੋ ਨਵੇਂ ਵਲੌਗ ਦੇ ਨਾਲ ਆਪਾਂ ਮਿਲਾਂਗੇ। ਸੋ ਅੱਜ ਦਾ ਵਲੌਗ ਜਿਹੜਾ ਆਪਣਾ ਇੱਥੇ ਸਮਾਪਤ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।